ਪਤੰਗਬਾਜ਼ੀ ਲਈ ਵਿਕਦੀ Chinese dor ਤੇ ਬੇਸ਼ੱਕ ਪ੍ਰਸ਼ਾਸਨ ਪਾਬੰਦੀ ਲਾਉਣ ਦੇ ਦਾਅਵੇ ਕਰਦਾ ਹੈ, ਪਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੋਹੜੀ ਤੇ ਮਾਘੀ ਦੇ ਤਿਉਹਾਰ ਤੇ ਲੋਕਾਂ ਨੇ ਆਪਣੇ ਪਤੰਗਬਾਜ਼ੀ ਦੇ ਸ਼ੌਕ ਨੂੰ ਪੂਰਾ ਕਰਨ ਲਈ Chinese dor ਦਾ ਸਹਾਰਾ ਲਿਆ ਅਤੇ ਇਸ ਜਾਨਲੇਵਾ ਡੋਰ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ। ਘਟਨਾ ਅੱਜ ਬਾਅਦ ਦੁਪਹਿਰ ਦੀ ਹੈ। ਪਠਾਨਕੋਟ ਅੰਮ੍ਰਿਤਸਰ ਰੋਡ ਤੇ ਬਟਾਲਾ ਬਾਈਪਾਸ ਦੇ ਨੇੜੇ ਹਾਦਸਾ ਵਾਪਰਿਆ। ਜੰਮੂ ਦਾ ਰਹਿਣ ਵਾਲਾ ਹਰਵਿੰਦਰ ਕੁਮਾਰ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਅੰਮ੍ਰਿਤਸਰ ਵਾਲੇ ਪਾਸੇ ਆ ਰਿਹਾ ਸੀ ਕਿ ਅਚਾਨਕ ਡੋਰ ਉਸ ਦੇ ਗਲੇ 'ਚ ਲੱਗੀ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ।
ਮਹਿੰਦਰ ਕੁਮਾਰ ਪੁੱਤਰ ਦਵਾਰਕਾ ਦਾਸ, ਜਿਹੜੇ ਜੰਮੂ ਤੋਂ ਨੇ, ਆਪਣੇ ਮੋਟਰਸਾਈਕਲ ਤੇ ਆ ਰਹੇ ਸੀਗੇ, ਬਟਾਲੇ ਤੋਂ ਬਾਈਪਾਸ ਜਾ ਰਹੇ ਸੀਗੇ ਅੰਮ੍ਰਿਤਸਰ ਵੱਲ ਨੂੰ, ਜਿਨ੍ਹਾਂ ਦੀ ਰਸਤੇ ਵਿੱਚ ਗਲੇ ਵਿੱਚ ਡੋਰ ਪੈਣ ਕਰਕੇ ਤੇ ਮੌਕੇ ਤੇ ਡੈਥ ਹੋ ਗਈ ਆ। ਜਿਨ੍ਹਾਂ ਗਲੇ ਦੇ ਵਿੱਚ ਆਪਣੇ ਰੁਮਾਲ, ਆਪਣੇ ਮਫਰਲ ਵੀ ਪਾਇਆ ਹੋਇਆ ਸੀਗਾ ਤੇ ਹੈਲਮਟ ਵੀ ਸਿਰ ਤੇ ਸੀਗਾ ਪਰ ਜਿਹੜੀ ਚਾਈਨਾ ਡੋਰ ਆ, ਉਹਦੇ ਨਾਲ ਉਹਦਾ ਗਲਾ ਕਾਫੀ ਕੱਟਿਆ ਗਿਆ, ਸਾਰਾ ਕੱਟੀ ਗਈ, ਜਿਹਦਾ ਕਰਕੇ ਉਹਦੀ ਮੌਤ ਹੋ ਗਈ ਹੈ ਤੇ ਜਿਹਦੀ 174 ਦੀ ਜੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾ ਰਹੀ ਹੈ।
ਸੇਫਟੀ ਵਾਸਤੇ।
ਪੁਲਿਸ ਨੇ ਹਰਵਿੰਦਰ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ ਬਟਾਲਾ 'ਚ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਸਿਰਫ ਕਾਗਜ਼ਾਂ 'ਚ ਪਾਬੰਦੀ ਦੀ ਬਜਾਏ ਪ੍ਰਸ਼ਾਸਨ ਨੂੰ ਇਸ ਜਾਨਲੇਵਾ ਉਤਪਾਦ ਤੇ ਸਖਤ ਨਜ਼ਰ ਰੱਖਣ ਦੀ ਲੋੜ ਹੈ। ਪਤੰਗਬਾਜ਼ੀ ਕਰਨ ਵਾਲਿਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਤਾਂ ਜੋ ਇਸ ਤਰ੍ਹਾਂ ਬੇਗੁਨਾਹਾਂ ਦੀ ਜਾਨ ਨਾ ਜਾਵੇ।